ਮਿੰਟ ਯਾਰ, ਐਵੇਂ ਰੋਲ ਹੈ।
ਇੱਕ ਮਿੰਟ ਆ ਜਾਣ ਦਿਓ, ਆ ਜਾਣ ਦਿਓ। ਉਹ ਆਈਡੀਆ, ਇੱਕ ਮਿੰਟ ਆ ਜਾਣ ਦਿਓ।
ਆਈਡੀ ਅੱਗੇ ਫੜਾ ਦੋ ਨਾ।
ਇੱਕ ਜਣਾ ਫੜ ਲਓ, ਤੁਸੀਂ ਫੜ ਲਓ, ਆ ਫੜ ਲਓ।
ਆ ਗਿਆ।
ਮਾਨ ਸਾਹਿਬ, ਤੁਸੀਂ ਇੱਕ ਮਿੰਟ।
ਇੱਕ ਮਿੰਟ ਆ ਜਾਣ।
ਮਾਈਕ ਨਹੀਂ ਫੜੇ ਜਾਣੇ।
ਮਾਨ ਸਾਹਿਬ, ਤੁਸੀਂ ਗੱਲ ਕੀਤੀ ਹੈ ਤੁਸੀਂ, ਪਟਿਆਲੇ ਦੇ ਇੰਪੋਰਟੈਂਸ ਦੀ ਗੱਲ ਕੀਤੀ ਆ।
ਮੁੱਖ ਮੰਤਰੀ ਸਾਹਿਬ, ਕਿੰਨੇ ਕੁ ਜਹਾਜ਼ ਖਰੀਦੇ?
ਅੱਗੇ ਜਿਵੇਂ ਤੁਸੀਂ ਕਿਹਾ ਵੀ ਇਹਦੀ ਲੋੜ ਹੈ ਇਸ ਕੋਰਸ ਦੀ ਤੇ ਬੱਚੇ ਇੰਟਰਸਟ ਵੀ ਰੱਖਦੇ ਨੇ, ਇਹਦੀਆਂ ਸੀਟਾਂ ਕਿੰਨੀਆਂ ਕੁ ਨੇ? ਕੀ ਇਹਦੇ ਵਿੱਚ ਵੀ ਤੁਸੀਂ ਵਾਧਾ ਕਰਾਓਗੇ, ਕਿਉਂਕਿ ਬੱਚੇ ਹੋਰ ਵੀ ਆਉਣਾ ਚਾਹੁੰਦੇ ਨੇ ਇਸ ਖੇਤਰ 'ਚ?
ਹਾਂ, ਦੇਖੋ, ਪਹਿਲਾਂ ਜਿਹੜਾ ਪਟਿਆਲਾ ਐਵੀਏਸ਼ਨ ਕਲੱਬ ਤੇ ਅੰਮ੍ਰਿਤਸਰ ਐਵੀਏਸ਼ਨ ਕਲੱਬ ਜਿਹੜਾ, ਇਹਦੇ ਵੱਲ ਜ਼ਿਆਦਾ ਤਵੱਜੋ ਨਹੀਂ ਦਿੱਤੀ ਗਈ, ਮਤਲਬ ਆਲਮੋਸਟ ਬੰਦ ਹੀ ਹੋ ਗਏ ਸੀ। ਜਿਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਇਹਨਾਂ ਨਾਲ ਗੱਲ ਹੋਈ, ਮੈਂ ਵੀ ਇੱਥੇ ਬਹੁਤ ਵਾਰੀ ਆਇਆ, ਤਾਂ ਇੱਥੋਂ ਦੇ ਜਿਹੜੇ ਇੰਸਟ੍ਰਕਟਰ ਜਾਂ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਜੀ ਸਾਨੂੰ ਅਪਗ੍ਰੇਡ ਕਰ ਦਿਓ। ਬੜੇ ਨਾਮੀ ਔਰ ਦੇਸ਼ ਦੇ ਵਿੱਚ ਮੰਨੇ ਪਰਮੰਨੇ ਇਹ ਕਲੱਬ ਨੇ, ਪਰ ਪਤਾ ਨਹੀਂ ਕਿਉਂ ਇਗਨੋਰ ਕਰ ਦਿੱਤੇ ਗਏ। ਤਾਂ ਅਸੀਂ ਇਹਦੇ ਵੱਲ ਧਿਆਨ ਦਿੱਤਾ ਗਿਆ। ਐਵੀਏਸ਼ਨ ਡਿਪਾਰਟਮੈਂਟ ਮੇਰੇ ਕੋਲ ਹੀ ਹੈ ਤੇ ਅਸੀਂ ਚੰਗੇ ਅਫਸਰ ਜਿਹੜੇ ਨੇ ਉਹ ਇੱਥੇ ਲਾਏ ਤੇ ਇਹਨਾਂ ਦੀਆਂ ਸਮੱਸਿਆਵਾਂ ਸੁਣੀਆਂ, ਕਿੰਨਾ ਬਜਟ ਚਾਹੀਦਾ ਹੋਊਗਾ, ਹੋਰ ਕਿੰਨੇ ਹੋਰ ਲੇਟੈਸਟ ਟ੍ਰੇਨੀ ਜਹਾਜ਼ ਚਾਹੀਦੇ ਹੋਣਗੇ ਜੋ ਅੱਜ ਦੀ ਟੈਕਨੋਲੋਜੀ ਦੇ ਮੁਤਾਬਕ ਸਾਡੇ ਪਾਇਲਟ ਤਿਆਰ ਹੋ ਸਕਣ। ਤਾਂ ਅਸੀਂ ਹੁਣ ਸਾਡੇ ਕੋਲੇ ਇੱਥੇ ਸੱਤ ਸੱਤ ਏਅਰਕ੍ਰਾਫਟ ਇੱਥੇ ਹੈਗੇ ਨੇ, ਬਿਲਕੁਲ ਲੇਟੈਸਟ, ਇਹ ਉਹਨੂੰ ਜਨਰੇਸ਼ਨ ਕਹਿੰਦੇ ਆ।
ਸੱਤ ਏਅਰਕ੍ਰਾਫਟ।
ਲੇਟੈਸਟ ਜਨਰੇਸ਼ਨ ਦੇ ਵੀ ਨੇ ਤੇ ਵਿੰਟੇਜ ਜਨਰੇਸ਼ਨ ਦੇ ਵੀ ਨੇ, ਪੁਰਾਣੇ ਵੀ ਨੇ। ਤੇ ਇੱਥੇ ਪਟਿਆਲਾ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਵੀ ਹੈ, ਜਿਹਦੇ ਬੱਚੇ ਅੱਜ ਤੁਹਾਡੇ ਸਾਹਮਣੇ ਬੋਲੇ ਵੀ ਨੇ ਤੇ ਅੱਜ ਬੈਠੇ ਵੀ ਸੀ। ਕੱਲਾ ਪਾਇਲਟ ਨਹੀਂ, ਉਹ ਐਵੀਏਸ਼ਨ 'ਚ ਇੰਜੀਨੀਅਰ ਵੀ ਚਾਹੀਦੇ ਨੇ, ਜਹਾਜ਼ਾਂ ਨੂੰ ਠੀਕ ਕਰਨ ਵਾਲੇ ਹੋਰ ਸਟਾਫ ਵੀ ਚਾਹੀਦਾ। ਤਾਂ ਅੱਜ ਜਿਹੜਾ ਹੈ ਜ਼ਮਾਨਾ ਟੈਕਨੋਲੋਜੀ ਦਾ ਔਰ ਏਅਰਕ੍ਰਾਫਟ ਦੇ ਵਿੱਚ, ਐਵੀਏਸ਼ਨ ਸੈਕਟਰ ਦੇ ਵਿੱਚ ਬਹੁਤ ਜ਼ਿਆਦਾ ਬੂਮ ਹੈ ਪੂਰਾ। ਤਾਂ ਸਾਡੇ ਇੱਥੇ ਬੱਚੇ ਜਿਹੜੇ ਨੇ 20 22 ਲੱਖ ਰੁਪਏ 'ਚ ਪਾਇਲਟ ਬਣ ਰਹੇ ਨੇ, ਜਿਹੜੇ ਕਿ ਦੇਸ਼ ਦੇ ਹੋਰ ਕਲੱਬਾਂ ਦੇ ਵਿੱਚ ਮੋਸਟਲੀ ਜ਼ਿਆਦਾ ਪ੍ਰਾਈਵੇਟ ਹੀ ਨੇ, ਸਰਕਾਰੀ ਕਲੱਬ ਹੋਰ ਕਿਤੇ ਹੈ ਨਹੀਂ। ਸਾਡੇ ਕੋਲ ਹੀ, ਪੰਜਾਬ ਕੋਲ ਹੀ ਦੋ ਨੇ। ਇੱਥੇ ਸਿਰਫ 40, ਉੱਥੇ 40 ਤੋਂ 45 ਲੱਖ ਰੁਪਏ ਲੱਗਦਾ, ਇੱਥੇ 20 ਤੋਂ 22, 23, 24 ਲੱਖ 'ਚ ਕਮਰਸ਼ੀਅਲ ਪਾਇਲਟ ਬਣ ਜਾਂਦੇ। ਔਰ ਤੁਹਾਡੇ ਸਾਹਮਣੇ ਦਿੜਬੇ ਤੋਂ, ਧਰਮਗੜ੍ਹ ਤੋਂ, ਧੂਰੀ ਤੋਂ, ਮਲੋਟ ਤੋਂ, ਹੈ ਨਾ, ਭਵਾਨੀਗੜ੍ਹ ਤੋਂ, ਛੋਟੇ ਛੋਟੇ ਪਿੰਡਾਂ ਦੇ ਬੱਚੇ ਬੱਚੀਆਂ ਜਿਹੜੇ ਨੇ, ਉਹ ਆਹ ਸਾਡੇ ਸਾਹਮਣੇ ਜਿਹੜੇ ਖੜੇ ਨੇ, ਇਹ ਆਮ ਪਿੰਡਾਂ ਤੋਂ ਉੱਠ ਕੇ ਆਏ ਨੇ। ਸੁਪਨੇ ਬਹੁਤ ਵੱਡੇ ਨੇ, ਸੁਪਨੇ ਲੈਣ ਦਾ ਹੱਕ ਹੈ ਹਰੇਕ ਨੂੰ ਤੇ ਮੈਂ ਉਮੀਦ ਕਰਦਾ ਕਿ ਸੁਪਨੇ ਸਾਕਾਰ ਹੋਣ। ਤੇ ਨਾਲ ਨਾਲ ਤੁਹਾਡੇ ਜ਼ਰੀਏ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਮਾਪੇ ਜਾਂ ਜਿਹੜੇ ਬੱਚੇ ਉਹ ਇਸ ਐਵੀਏਸ਼ਨ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਨੇ, ਆਪਣੇ ਬੱਚਿਆਂ ਨੂੰ ਪਾਇਲਟ ਜਾਂ ਜਹਾਜ਼ਾਂ ਦੇ ਇੰਜੀਨੀਅਰ ਜਾਂ ਜਹਾਜ਼ਾਂ ਨਾਲ ਸੰਬੰਧਿਤ ਹੋਰ ਸੈਕਟਰ 'ਚ ਭੇਜਣਾ ਚਾਹੁੰਦੇ ਨੇ, ਤਾਂ ਪਟਿਆਲਾ ਐਵੀਏਸ਼ਨ ਕਲੱਬ ਤੇ ਅੰਮ੍ਰਿਤਸਰ ਐਵੀਏਸ਼ਨ ਕਲੱਬ ਫੁੱਲੀ ਲੈਸ ਹੈ। ਟ੍ਰੇਨਿੰਗ ਇੰਸਟ੍ਰਕਟਰ ਸਾਡੇ ਬਹੁਤ ਕਮਾਲ ਨੇ, ਸਾਡੇ ਕੋਲੇ ਸਾਰਾ ਸਟਾਫ ਹੈ, ਸਾਡੇ ਕੋਲੇ ਏਅਰਪੋਰਟ ਦੀਆਂ ਜਿਹੜੀਆਂ ਹੁਣ ਨਾਈਟ ਲੈਂਡਿੰਗ ਵੀ ਇੱਥੇ ਹੋ ਗਈ, ਸਾਰੀਆਂ ਫੈਸਿਲਿਟੀਆਂ ਨੇ, ਤਾਂ ਜ਼ਰੂਰ ਇਸ ਫੀਲਡ ਦੇ ਵਿੱਚ ਬੱਚੇ ਆਉਣ। ਸਰਕਾਰ ਵੱਲੋਂ 33% ਐਸਸੀ/ਬੀਸੀ ਕੋਟਾ ਵੀ ਰੱਖਿਆ ਹੋਇਆ ਤਾਂ ਕਿ ਗਰੀਬਾਂ ਦੇ ਬੱਚੇ ਵੀ ਜਿਹੜੇ ਨੇ ਉਹ ਸੁਪਨੇ ਆਪਣੇ ਸਾਕਾਰ ਕਰ ਸਕਣ। ਤੇ ਮੈਨੂੰ ਉਮੀਦ ਹੈ ਕਿ ਅੱਜ ਦੇ ਇਸ ਯੂਨੀਕ ਪ੍ਰੋਗਰਾਮ ਹੋਇਆ, ਪਹਿਲੀ ਵਾਰ ਹੋਇਆ ਇੱਥੇ ਕੋਈ ਪ੍ਰੋਗਰਾਮ, ਤੁਸੀਂ ਵੀ ਪਹਿਲੀ ਵਾਰ ਆਏ ਹੋਵੋਗੇ ਸ਼ਾਇਦ ਇਸ ਜਗ੍ਹਾ ਤੇ, ਤਾਂ ਤੁਸੀਂ ਜਦੋਂ ਇਹਦੀ ਰਿਪੋਰਟਿੰਗ ਕਰੋਗੇ ਤਾਂ ਬਹੁਤ ਸਾਰੇ ਹੋਰ ਬੱਚਿਆਂ ਨੂੰ ਇੱਕ ਪ੍ਰੇਰਨਾ ਵੀ ਮਿਲੂਗੀ ਤੇ ਉਤਸੁਕਤਾ ਜਾਗੂਗੀ ਕਿ ਮੈਂ ਵੀ ਇਸ ਫੀਲਡ ਵਿੱਚ ਜਾਵਾਂ।
ਮੁੱਖ ਮੰਤਰੀ, ਹੋਰ ਕੋਈ ਹੋਰ ਖਰੀਦਣੇ?
ਗਰੀਬ ਬੱਚਿਆਂ ਦੀ ਤੁਸੀਂ ਗੱਲ ਕੀਤੀ ਹੈ, ਕਈ ਵਾਰ ਨਾ ਅਸੀਂ ਨਾ ਪਿਛਲੀ ਸਰਕਾਰ ਦੇ ਦੌਰਾਨ ਉਰੇ ਮੈਂ ਖੁਦ ਕਵਰੇਜ ਕੀਤੀ ਸੀ, ਇੱਦਾਂ ਦੇ ਗਰੀਬ ਲੋਕ ਬੱਚੇ ਨੇ ਜਿਹੜੇ ਕਿ ਉਰੇ ਆਉਣਾ ਚਾਹੁੰਦੇ ਨੇ, ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਪਰ ਇੰਨੇ ਸੋਰਸ ਨਹੀਂ ਹੁੰਦੇ, ਪਰਿਵਾਰ ਦੇ ਵਿੱਚ ਇੰਨਾ ਪੈਸਾ ਨਹੀਂ ਹੁੰਦਾ। ਜਿਵੇਂ ਤੁਸੀਂ ਕਿਹਾ 25 ਤੋਂ ਲੈ ਕੇ 30 ਲੱਖ ਤੱਕ ਇਹਦਾ ਖਰਚਾ ਹੁੰਦਾ ਹੈ। ਕੀ ਸਰਕਾਰ ਵੱਲੋਂ ਕੋਈ ਸਪੈਸ਼ਲ ਉਹਨਾਂ ਬੱਚਿਆਂ ਨੂੰ ਕੋਈ
ਨਹੀਂ, ਅਸੀਂ 33% ਤਾਂ ਉਹਦੇ ਚ ਐਸਸੀ/ਬੀਸੀ ਵੀ ਆਉਂਦੇ ਨੇ ਨਾ ਜੀ, ਸਬਸਿਡੀ ਵੀ ਦਿੰਦੇ ਆ ਜੀ, ਹੈਨਾ? ਤੇ
AME college का सर 3 लाख ही है।
ਹਾਂ, ਉਹ 'ਚ 3 ਲੱਖ ਹੀ ਹੈ ਜਿਹੜਾ ਕਾਲਜ ਦੇ ਵਿੱਚ, ਮੇਨਟੇਨੈਂਸ ਕਾਲਜ 3 ਲੱਖ ਰੁਪਏ ਫੀਸ ਹੈ।
ਮੁੱਖ ਮੰਤਰੀ ਸਾਹਿਬ, ਹੋਰ ਖਰੀਦਣੇ ਜੀ ਜਹਾਜ਼ ਵਗੈਰਾ?
ਜਿਉਂ-ਜਿਉਂ ਲੋੜ ਪੈਂਦੀ ਰਹੂਗੀ, ਜਿਉਂ-ਜਿਉਂ ਲੋੜ ਪੈਂਦੀ ਰਹੂਗੀ, ਟੈਕਨੋਲੋਜੀ ਮੁਤਾਬਕ ਸਾਨੂੰ ਚਾਹੀਦੇ ਹੋਣਗੇ, ਅਸੀਂ ਲੈਂਦੇ ਰਵਾਂਗੇ। ਅਸੀਂ ਇਸ ਕਲੱਬ ਨੂੰ ਕਿਸੇ ਵੀ ਪੱਖੋਂ ਘੱਟ ਨਹੀਂ ਆਂਕਦੇ ਕਿ ਇੱਥੇ ਆਹ ਜਹਾਜ਼ ਨਹੀਂ ਹੈਗਾ ਤਾਂ ਕਰਕੇ ਬੱਚੇ ਕਿਸੇ ਹੋਰ ਕਲੱਬ
ਸਰ, ਇੰਸਟੀਚਿਊਟ ਦੀ ਐਡਵਰਟਾਈਜ਼ਮੈਂਟ ਦੀ ਡਿਮਾਂਡ ਕਰੀ ਜਾ ਰਹੀ ਸੀ ਬੱਚਿਆਂ ਵੱਲੋਂ, ਕੋਈ ਕੀਤੀ ਜਾਏਗੀ ਸਰਕਾਰ ਵੱਲੋਂ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਮੈਂ ਅੱਜ ਆਏ ਆ, ਤੁਸੀਂ ਐਡਵਰਟਾਈਜ਼ਮੈਂਟ ਹੀ ਕਰੋਗੇ ਤੁਸੀਂ।
ਲਾਂਚਿੰਗ ਵੈਬਸਾਈਟ ਤੇ ਟਾਈਮ
ਜੋੜਨ ਦੀ ਕੋਈ ਕੋਸ਼ਿਸ਼ ਕੀਤੀ ਜਾਏਗੀ ਘਰੇਲੂ ਉਡਾਨਾਂ ਨਾਲ, ਜੇ ਤੁਸੀਂ ਜਿੱਦਾਂ ਇੱਥੇ ਪ੍ਰਬੰਧ ਸਾਰਾ ਹੈਗਾ ਕਲੱਬ ਦਾ?
ਹਾਂਜੀ।
ਇਦਾਂ ਦਾ ਵੀ ਤੁਹਾਡੇ ਮਨ 'ਚ
ਨਹੀਂ, ਦੇਖੋ, ਜੇ ਪਟਿਆਲਾ ਦਾ ਜਿਹੜੀ ਪੱਟੀ ਹੈ, ਜਿਹੜਾ ਰਨਵੇ ਹੈ, ਉਹਦੀ ਲੈਂਥ ਮੁਤਾਬਕ ਜਿਹੜਾ ਪਲੇਨ ਇੱਥੇ ਉਤਰ ਸਕਦਾ ਹੈ, ਤਾਂ ਸਾਡੇ ਵੱਲੋਂ ਤਾਂ ਕਮਰਸ਼ੀਅਲ 'ਚ ਵੀ ਜੇ ਸ਼ੁਰੂ ਕਰਨਾ ਚਾਹੁੰਦੇ ਨੇ, ਅਸੀਂ ਉਹਦੇ ਵਾਸਤੇ ਐਵੀਏਸ਼ਨ ਕਲੱਬ ਜਾਂ ਐਵੀਏਸ਼ਨ ਮਿਨਿਸਟਰੀ ਨੂੰ ਮਿਲ ਲਾਂਗੇ ਅਸੀਂ। ਤੇ ਸਾਡੇ ਕੋਲ ਇਸ ਵਕਤ ਆਦਮਪੁਰ ਹੈ, ਇਸ ਵਕਤ ਭੀਸੀਆਣਾ ਜਿਹੜਾ ਬਠਿੰਡੇ ਕੋਲ, ਤੇ ਇਸ ਵਕਤ ਮੋਹਾਲੀ ਇੰਟਰਨੈਸ਼ਨਲ ਹੈ, ਹਲਵਾਰਾ ਸ਼ੁਰੂ ਹੋਣ ਵਾਲਾ ਹੀ ਹੈ, ਅੰਮ੍ਰਿਤਸਰ ਤੇ ਪਠਾਨਕੋਟ ਤੇ ਨਾਲ ਆਦਮਪੁਰ ਤਾਂ ਹੈਗਾ ਹੀ। ਤੋਂ 6 ਤੋਂ ਵੱਧ ਪੱਟੀਆਂ ਸਾਡੇ ਕੋਲ ਹੈਗੀਆਂ ਨੇ ਜਿਹੜੀਆਂ ਐਕਟਿਵ ਨੇ। ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਹੋਰ ਵੀ, ਜਿਵੇਂ ਮੋਹਾਲੀ ਤੇ ਅੰਮ੍ਰਿਤਸਰ ਸਾਹਿਬ, ਉਹ ਉੱਥੋਂ ਅਸੀਂ ਲੰਡਨ ਜਾਂ ਯੂਰਪ ਵਾਲੀ ਸਾਈਡ ਤੇ ਉਹਨਾਂ ਜਹਾਜ਼ਾਂ ਨੂੰ ਵੀ ਚਲਾਉਣ ਦਾ ਸਾਡਾ ਐਵੀਏਸ਼ਨ ਜਿਹੜੀ ਮਿਨਿਸਟਰੀ ਨਾਲ ਗੱਲਬਾਤ ਚੱਲ
ਮਾਨ ਸਾਹਿਬ, ਲਾਸਟ ਸਵਾਲ, ਸ਼ਹੀਦੀ ਦਿਹਾੜਾ, ਸ਼ਹੀਦੀ ਦਿਹਾੜੇ ਨੂੰ ਲੈ ਕੇ ਖਾਸ ਤੌਰ ਤੇ ਪੰਜਾਬ ਸਰਕਾਰ
ਮਾਈਕ ਨੀਚੇ ਕਰ ਲਓ ਯਾਰ।
ਦੇਖੋ, ਸਿਕਿਉਰਿਟੀ ਦੇ ਜਾਂ ਉੱਥੇ ਕੈਮਰਿਆਂ ਦੇ ਜਾਂ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਕਿਸੇ ਕਿਸਮ ਦੀ ਆਵੇ, ਉਹਦੇ ਸਾਰੇ ਪ੍ਰਬੰਧ ਪੰਜਾਬ ਸਰਕਾਰ ਦਾ ਫਰਜ਼ ਬਣਦਾ। ਇਹ ਜਿਹੜੇ ਸਮਾਗਮ ਨੇ, ਇਹ ਹੁਣ ਅੱਜ ਤੋਂ ਜਿਹੜਾ ਸ਼ਹੀਦੀ ਸਮਾਗਮ ਸ਼ੁਰੂ ਹੋ ਗਏ, ਸਫ਼ਰ ਸ਼ਹਾਦਤ, ਅੱਜ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀਗਾ, ਤੇ ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਮਾਰੋਹ ਹੈ, ਫਿਰ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ। ਤੋ ਸਰਕਾਰ ਵੱਲੋਂ ਸਿਕਿਉਰਿਟੀ ਪੱਖੋਂ ਜਾਂ ਲੋਕਾਂ ਨੂੰ ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਈ ਰਿਕਸ਼ੇ ਤੇ ਬੱਸਾਂ, ਸ਼ਟਲ ਬੱਸਾਂ ਲੈ ਕੇ ਆਉਣਾ ਜਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਮੱਥਾ ਟੇਕ ਕੇ ਜਿੱਥੇ ਵੀ ਉਹ ਜਾਣਾ ਚਾਹੁੰਦੇ, ਰਹਿਣ ਦਾ ਪ੍ਰਬੰਧ ਕਰਨਾ, ਇਹ ਸਾਰਾ ਅਸੀਂ ਕਰਾਂਗੇ।
ਮਾਨ ਸਾਹਿਬ, ਕਿਸਾਨ ਥੋੜ੍ਹੇ ਨਾਰਾਜ਼ ਚੱਲ ਰਹੇ ਨੇ, ਇੱਕ ਵਾਰ ਫਿਰ ਰੇਲ ਨੂੰ